ਸਾਡੇ ਦੋ ਛੋਟੇ ਭਰਾ ਵੀਰਇੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਕੂੰਕਲਾਂ ਦੀ ਯਾਦ ਵਿੱਚ ਜਿਹੜਾ ਅਸੀਂ ਅੱਖਾਂ ਦੇ ਕੈਂਪ ਲਾਉਂਦੇ ਆ ਸਾਲ ਦੇ ਵਿੱਚ ਦੋ ਵਾਰੀ, ਇੱਕ ਸੋਲਾਂ ਮਾਰਚ ਨੂੰ ਹੁੰਦਾ ਤੇ ਇੱਕ ਸੋਲਾਂ ਦਸੰਬਰ ਨੂੰ ਹੁੰਦਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਦੁਨੀਆ ਦੇ ਵਿੱਚ ਹਰ ਰੋਜ਼ ਵਾਂਗ ਕੈਂਪ ਲੱਗਦੇ ਨੇ, ਬਹੁਤ ਸਾਰੀਆਂ ਸੰਸਥਾਵਾਂ ਇਲਾਕੇ 'ਚ ਕੈਂਪ ਲਾਉਂਦੇ ਨੇ, ਪਰ ਸਾਡੀ ਇਸ ਵਾਰ ਇਹ ਕੋਸ਼ਿਸ਼ ਸੀਗੀ ਅਸੀਂ ਆਪਣੇ ਇਲਾਕੇ 'ਚੋਂ ਨਿਕਲ ਕੇ ਬਾਹਰ ਉਹਨਾਂ ਲੋੜਵੰਦਾਂ ਤੱਕ ਅਪਰੋਚ ਕੀਤੀ ਜਿਹੜੇ ਦੂਰ ਦਰਾਡਿਆਂ ਦੇ ਇਲਾਕਿਆਂ 'ਚ ਰਹਿੰਦੇ। ਜਿਹਦੇ ਵਿੱਚੋਂ ਇੱਕ ਸੌ ਦੇ ਕਰੀਬ ਜਿਹੜੇ ਮੈਂਬਰ ਸੀ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਸੀਗੇ। waheguru ਜੀ ਦੀ ਕਿਰਪਾ ਨਾਲ ਆਪਰੇਸ਼ਨ ਬਿਲਕੁਲ ਠੀਕ ਹੋ ਗਏ ਨੇ।
ਸਤਾਨਵੇਂ ਅੱਠ ਸੌ ਉੱਨੀ
ਉਨਾਸੀ ਜ਼ੀਰੋ ਬਾਈ
ਉਨਾਸੀ ਛੇ
ਜ਼ੀਰੋ ਜ਼ੀਰੋ ਬਾਈ। ਆਈ ਜਾ ਹੌਲੀ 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 ਹੌਲੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀਆਂ ਮਾਵਾਂ ਨੂੰ, ਮੇਰੇ ਬਾਪੂ ਬਜ਼ੁਰਗਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੀਆਂ ਅੱਖਾਂ ਬਣ ਗਈਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਤੁਹਾਨੂੰ, ਤਾਂ ਅਸੀਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਆਪਣੀ ਰੰਗਲੀ ਦੁਨੀਆ ਨੂੰ ਦੇਖਦੇ ਰਹੋ, ਰੰਗ ਮਾਣਦੇ ਰਹੋ ਸਾਰੇ। ਅੱਜ ਜਿਹੜੇ ਤੁਸੀਂ ਦੇਖਦੇ ਹੋ ਬਾਪੂ ਜੀ ਉਹਨਾਂ ਨੂੰ, ਮਾਤਾ ਜੀ ਉਹਨਾਂ ਨੂੰ ਇੱਥੇ ਬੈਠੇ ਆ ਕੁਰਸੀਆਂ ਤੇ, ਸਾਡੇ ਦੋ ਛੋਟੇ ਭਰਾ ਵੀਰਇੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਕੂੰਕਲਾਂ ਦੀ ਯਾਦ ਵਿੱਚ ਜਿਹੜਾ ਅਸੀਂ ਅੱਖਾਂ ਦੇ ਕੈਂਪ ਲਾਉਂਦੇ ਆ ਸਾਲ ਦੇ ਵਿੱਚ ਦੋ ਵਾਰੀ, ਇੱਕ ਸੋਲਾਂ ਮਾਰਚ ਨੂੰ ਹੁੰਦਾ ਤੇ ਇੱਕ ਸੋਲਾਂ ਦਸੰਬਰ ਨੂੰ ਹੁੰਦਾ। ਤੇ ਇਹ ਵੀਹ ਸੌ ਤੇਈ ਦਾ ਸੋਲਾਂ ਦਸੰਬਰ ਦਾ ਜਿਹੜਾ ਕੈਂਪ ਸੀਗਾ, ਜਿਹਦੇ ਵਿੱਚ ਗਿਆਰਾਂ ਸੌ ਮੰਨ ਲਓ ਇੱਕ ਹਜ਼ਾਰ ਪਚਾਨਵੇਂ ਮੈਂਬਰਾਂ ਦਾ ਚੈੱਕਅਪ ਹੋਇਆ ਸੀਗਾ, ਜਿਹਦੇ ਵਿੱਚੋਂ ਇੱਕ ਸੌ ਦੇ ਕਰੀਬ ਜਿਹੜੇ ਮੈਂਬਰ ਸੀ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਸੀਗੇ। ਉਹਨਾਂ ਦੇ ਵਿੱਚੋਂ ਅੱਜ ਇਹ ਪੈਂਤੀ ਮੈਂਬਰਾਂ ਦੇ ਆਪਰੇਸ਼ਨ ਹੋ ਕੇ ਹਸਪੀਟਲ ਤੋਂ ਛੁੱਟੀ ਮਿਲ ਗਈ ਆ, ਤੰਦਰੁਸਤ ਨੇ, waheguru ਜੀ ਦੀ ਕਿਰਪਾ ਨਾਲ ਆਪਰੇਸ਼ਨ ਬਿਲਕੁਲ ਠੀਕ ਹੋ ਗਏ ਨੇ। ਤੇ ਕੁਝ ਵਿੱਚੋਂ ਮੈਂਬਰ ਸੀਗੇ ਜਿਹੜੇ ਉਹਨਾਂ ਨੂੰ ਡਾਕਟਰਾਂ ਵੱਲੋਂ ਜਵਾਬ ਵੀ ਦੇ ਦਿੱਤਾ ਗਿਆ ਸੀ, ਕਿਸੇ ਦਾ ਬੀਪੀ ਵਧਿਆ ਹੋਇਆ ਸੀ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਸੀਗੀ। ਪਰ ਅਸੀਂ ਵਡਭਾਗੇ ਹਾਂ, ਭਾਗਾਂ ਵਾਲੇ ਹਾਂ, ਕਰਮਾਂ ਵਾਲੇ ਹਾਂ, ਜਿਹੜਾ ਇਹਨਾਂ ਮਾਵਾਂ ਦੇ, ਇਹਨਾਂ ਬਾਪੂਆਂ ਦੀਆਂ ਅੱਖਾਂ ਦੀ ਰੋਸ਼ਨੀ ਦੇ ਵਿੱਚ ਵਾਧਾ ਕਰਨ ਦਾ ਸਾਨੂੰ ਸੱਚੇ ਪਾਤਸ਼ਾਹ waheguru ਨੇ ਮੌਕਾ ਬਖਸ਼ਿਆ। ਇਹ ਇੱਕ ਪੇਸ਼ੈਂਟ ਦਾ ਪੱਚੀ ਸੌ ਰੁਪਏ ਦੇ ਹਿਸਾਬ ਨਾਲ ਹਸਪੀਟਲ ਦੇ ਵਿੱਚ ਸੀ ਐਮ ਸੀ 'ਚ ਸੇਵਾ ਜਮ੍ਹਾਂ ਕਰਵਾਈ ਜਾਣੀ ਆ, ਜਿਹਦੇ ਵਿੱਚੋਂ ਕਰੀਬ ਸੋਲਾਂ ਕੁ ਮੈਂਬਰਾਂ ਦੇ ਪੈਸੇ ਉੱਥੇ ਜਮ੍ਹਾਂ ਹੋ ਚੁੱਕੇ ਆ। ਬਾਕੀ ਮੈਂਬਰਾਂ ਦੇ ਜਿਹੜੇ ਪੈਸੇ ਆ ਉਹ ਤੁਸੀਂ ਉੱਥੇ ਜਮ੍ਹਾਂ ਕਰਾ ਸਕਦੇ ਹੋ ਸੀ ਐਮ ਸੀ ਹਸਪੀਟਲ ਦੇ ਵਿੱਚ ਜਾ ਕੇ ਸਿੱਧਾ ਆਈ ਡਿਪਾਰਟਮੈਂਟ ਦੇ ਵਿੱਚ।
ਬੜੀ ਇੱਕ ਛੋਟੀ ਜਿਹੀ ਅਮਾਉਂਟ ਹੁੰਦੀ ਹੈ ਪੱਚੀ ਸੌ, ਪਰ ਬਹੁਤ ਸਾਰੇ ਪਰਿਵਾਰਕ ਮੈਂਬਰਾਂ ਨੂੰ ਅਸੀਂ ਆਪਣਿਆਂ ਨੂੰ ਦਸ ਦਸ ਅੱਠ ਅੱਠ ਸਾਲ ਬਿਨਾਂ ਅੱਖਾਂ ਤੋਂ ਘੁੰਮਦਿਆਂ ਦੇਖਿਆ, ਸਿਰਫ ਇਹੀ ਉਪਰਾਲੇ ਪਿੱਛੇ ਵੀ ਕਿਸੇ ਨੇ ਉਹ ਉਪਰਾਲਾ ਹੀ ਨਹੀਂ ਕੀਤਾ ਜਿਹਦੀ ਉਹਨੂੰ ਜ਼ਰੂਰਤ ਸੀ। ਅੱਜ ਇਹਨਾਂ ਮਾਵਾਂ ਨੂੰ ਵਿੱਚ ਸਾਡੀਆਂ ਭੈਣਾਂ ਵੀ ਹੈ। ਭੈਣੇ ਸਤਿ ਸ੍ਰੀ ਅਕਾਲ, ਤੁਹਾਡਾ ਵੀ ਅੱਖ ਦਾ ਆਪਰੇਸ਼ਨ ਹੋ ਗਿਆ, ਠੀਕ ਹੋਇਆ ਜਮਾਂ?
ਹਾਂਜੀ।
ਠੀਕ ਹੈ ਭੈਣੇ, ਕਿੱਥੋਂ ਆਏ ਤੁਸੀਂ?
ਚੰਡੀਗੜ੍ਹ ਤੋਂ।
ਚੰਡੀਗੜ੍ਹ। ਤੁਸੀਂ ਭੈਣੇ?
ਮੋਹੀ ਤੋਂ।
ਮੋਹੀ ਤੋਂ, ਠੀਕ ਆ।
ਹਾਂਜੀ।
ਮਾਂ ਤੁਸੀਂ ਕਿੱਥੋਂ ਆਏ ਸੀ?
ਲੁਧਿਆਣੇ ਤੋਂ।
ਲੋਕਲ ਹੀ ਆ। ਤੁਸੀਂ ਭੈਣੇ?
ਜੋਧਾ ਤੋਂ।
ਜੋਧਾਂ ਤੋਂ। ਤੁਸੀਂ ਮਾਂ ਕਿੱਥੋਂ ਆ? ਹਸਨਪੁਰ ਤੋਂ?
ਹਾਂਜੀ।
ਅੱਛਾ। ਬਾਪੂ ਕਿੱਥੋਂ ਆ ਤੁਸੀਂ?
ਮਲੇਰਕੋਟਲਾ ਤੋਂ।
ਮਲੇਰਕੋਟਲਾ। ਤੁਸੀਂ ਮਾਂ ਕਿੱਥੋਂ ਆ?
ਚੂੜ ਚੱਕ।
ਚੂੜ ਚੱਕ ਤੋਂ। ਮਾਂ ਕਿੱਥੋਂ ਹੈ?
ਲੋਹਗੜ੍ਹੋਂ ਆ ਜੀ। ਲੋਹਗੜ੍ਹ।
ਲੋਹਗੜ੍ਹ ਤੋਂ। ਮਾਂ ਤੁਸੀਂ ਕਿੱਥੋਂ?
ਮਲੇਰਕੋਟਲਾ।
ਮਲੇਰਕੋਟਲੇ ਤੋਂ। ਹਾਂਜੀ ਮਾਂ ਤੁਸੀਂ ਕਿੱਥੋਂ?
ਠੇਠਰ ਕਲਾਂ ਫਿਰੋਜ਼ਪੁਰ।
ਫਿਰੋਜ਼ਪੁਰ ਤੋਂ। ਤੁਸੀਂ ਮਾਂ?
ਲੁਧਿਆਣੇ।
ਲੁਧਿਆਣੇ। ਤੁਸੀਂ ਮਾਂ?
ਮੋਗੇ ਤੋਂ।
ਮੋਗੇ ਤੋਂ ਮਾਂ, ਠੀਕ ਆ। ਤੁਸੀਂ ਭੈਣੇ, ਤੁਸੀਂ ਕਿੱਥੋਂ?
ਜੋਧਾ।
ਜੋਧਾਂ ਤੋਂ, ਸੌਰੀ। ਇਹ ਭੈਣ ਕਿੱਥੋਂ?
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ, ਸੌਰੀ। ਹਾਂਜੀ।
ਮੋਹੀ ਵੀਰੇ।
ਮੋਹੀ ਤੋਂ। ਬੇਬੇ?
ਮੈਂ ਲੁਧਿਆਣਾ ਸ਼ੇਰਪੁਰ ਤੋਂ ਪਰਸੋਂ ਆਈ ਸੀ।
ਆ ਲੈ, ਉਹ ਮੈਂ ਪਛਾਣ ਲਿਆ ਬੇਬੇ ਨੂੰ। ਬੇਬੇ ਤੂੰ ਕਿੱਥੋਂ ਆ ਭਾਈ?
ਅਤੇ ਭਤੀਜਾ ਗਾਲਬ ਤੋਂ।
ਗਾਲਬ ਵਾਲੀ ਬੇਬੇ, ਹਾਂਜੀ।
ਭਤੀਜਾ ਮੇਰਾ ਜੀ।
ਹਾਂ ਮਾਂ ਕਿੱਥੋਂ
ਕੌਲ ਵਾਲੇ।
ਹੈ?
ਕੌਲ ਵਾਲੇ।
ਜ਼ਿਲ੍ਹਾ ਮੱਲਾਂ ਵਾਲਾ, ਮੁ- ਫਿਰੋਜ਼ਪੁਰ।
ਮੱਲਾ ਵਾਲਾ।
ਹਾਂਜੀ।
ਛੋਲੀ ਤੋਂ।
ਹੈ?
ਛੋਲੀ ਤੋਂ।
ਸੌਲੀ ਤੋਂ, ਜਗ- ਲੁਧਿਆਣਾ। ਹਾਂ ਮਾਂ?
ਸਨੇਤ ਤੋਂ ਜੀ।
ਲੁਧਿਆਣਾ। ਬਾਪੂ ਕਿੱਥੋਂ?
ਆਲੀ ਕਲੜਾ ਤੀ।
ਇਹ ਵਾਲੀ ਤੋਂ, ਲੁਧਿਆਣਾ। ਬਾਪੂ ਤੁਸੀਂ?
ਦੋਨੋਂ ਕਲਾਂ ਸਵੇਰ।
ਦੋਨੋਂ ਲੁਧਿਆਣਾ।
ਲੁਧਿਆਣਾ।
ਲੁਧਿਆਣਾ। ਮਾਂ ਕਿੱਥੋਂ?
ਸਮਰਾਲੇ।
ਸਮਰਾਲੇ ਤੋਂ।
ਲੁਧਿਆਣੇ ਜਮਾਲਪੁਰ ਤੋਂ।
ਜਮਾਲਪੁਰ ਤੋਂ। ਹਾਂ ਮਾਂ?
ਬਟਾਲੇ ਚਿੰਤੀਪੁਰ ਤੋਂ।
ਪਟਿਆਲੇ ਤੋਂ। ਹਾਂ ਮਾਂ?
ਮੋਹੀ ਤੋਂ।
ਹਾਂਜੀ ਹਾਂਜੀ ਵੀਰੇ?
ਹਾਂਜੀ, ਮੱਲਾ ਤੋਂ।
ਲ- ਫਿਰੋਜ਼ਪੁਰ ਤੋਂ। ਬਾਪੂ?
ਹਾਂਜੀ।
ਕਾਂਜਲਾ ਸੰਗਰੂਰ। ਹਾਂਜੀ।
ਬੂਲ ਤੋਂ ਜੀ।
ਬੂਲ ਤੋਂ। ਸਤਿ ਸ਼੍ਰੀ ਅਕਾਲ। ਡੱਲੇ ਜ- ਜਗਰਾਉਂ।
ਸਮਰਾਲੇ ਤੋਂ ਜੀ।
ਸਮਰਾਲਾ ਲੁਧਿਆਣਾ। ਹਾਂਜੀ ਵੀਰੇ?
ਰਾਮਪੁਰਾ ਫੂਲ ਤੋਂ।
ਰਾਮਪੁਰਾ ਫੂਲ ਬਠਿੰਡਾ।
ਜੀ ਮੱਲਾਂ ਵਾਲਾ ਜੀ।
ਮੱਲਾਂ ਵਾਲਾ ਫਿਰੋਜ਼ਪੁਰ।
ਕਾਹਲਾ ਜੀ।
ਕਾਂਜਲਾ ਸੰਗਰੂਰ।
ਹਾਂ, ਸੰਗਰੂਰ।
ਹਾਂਜੀ ਬਾਈ।
ਵਾਲੇ ਬਰਨਾਲਾ।
ਬਰਨਾਲਾ।
ਸ਼ੇਰਪੁਰ ਖੁਰਦ ਜੀ।
ਬਰਨਾਲਾ।
ਰਾਮਪੁਰ ਜੀ।
ਰਾਮਪੁਰ।
ਫਿਰੋਜ਼ਪੁਰ ਜੀ।
ਫਿਰੋਜ਼ਪੁਰ। ਬਾਪੂ?
ਹਾਂ ਜੀ, ਮੱਲਾ ਵਾਲੇ।
ਮੱਲਾਂ ਵਾਲੇ ਫਿਰੋਜ਼ਪੁਰ।
ਕਸਬਾ ਭਰਾ ਮੇਰੇ ਕੋਲ।
ਮਲੇਰਕੋਟਲਾ। ਇਹ ਸਾਡੇ ਮਾਂ ਪਿਓ, ਸਾਡੇ ਆਪਣੇ ਬਾਪੂ ਬਜ਼ੁਰਗ ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਏ ਆ। ਸਾਡੇ ਛੋਟੇ ਭਰਾਵਾਂ ਦੀ ਆਤਮਾ ਨੂੰ ਮਹਾਰਾਜ ਸੱਚੇ ਪਾਤਸ਼ਾਹ ਸ਼ਾਂਤੀ ਬਖਸ਼ਣ, ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ।
ਟੋਟਲ ਤਿਰਾਸੀ ਮੈਂਬਰਾਂ ਦੇ ਆਪਰੇਸ਼ਨ ਹੋਏ ਆ। waheguru ਜੀ ਦੀ ਕਿਰਪਾ ਦੇ ਨਾਲ ਕੁਝ ਮੈਂਬਰ ਕੱਲ੍ਹ ਆਪਰੇਸ਼ਨ ਕਰਾ ਕੇ ਘਰੇ ਚਲੇ ਗਏ ਸੀ ਤੇ ਕੁਝ ਅੱਜ ਜਾ ਰਹੇ ਨੇ ਆਪਣੇ ਘਰ। ਦੇਖੋ, ਅੱਖਾਂ ਦਾ ਕੈਂਪ ਲਾਉਣਾ, ਅੱਖਾਂ ਦੇ ਆਪਰੇਸ਼ਨ ਕਰਾਉਣੇ, ਇਹ ਕਾਰਜ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਦੁਨੀਆ ਦੇ ਵਿੱਚ ਹਰ ਰੋਜ਼ ਵਾਂਗ ਕੈਂਪ ਲੱਗਦੇ ਨੇ। ਬਹੁਤ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਇਲਾਕੇ 'ਚ ਕੈਂਪ ਲਾਉਂਦੇ ਨੇ, ਪਰ ਸਾਡੀ ਇਸ ਵਾਰ ਇਹ ਕੋਸ਼ਿਸ਼ ਸੀਗੀ ਅਸੀਂ ਆਪਣੇ ਇਲਾਕੇ 'ਚੋਂ ਨਿਕਲ ਕੇ ਬਾਹਰ ਉਹਨਾਂ ਲੋੜਵੰਦਾਂ ਤੱਕ ਅਪਰੋਚ ਕੀਤੀ ਜਿਹੜੇ ਦੂਰ ਦਰਾਡਿਆਂ ਦੇ ਇਲਾਕਿਆਂ 'ਚ ਰਹਿੰਦੇ ਆ। ਬਾਰਡਰ ਏਰੀਏ ਦੇ ਇਲਾਕੇ ਦੇ ਵਿੱਚ, ਫਿਰੋਜ਼ਪੁਰ ਏਰੀਏ ਦਾ ਮੱਲਾਂ ਵਾਲਾ ਏਰੀਆ ਜਮਾਂ ਬਾਰਡਰ ਤੇ ਪੈਂਦਾ, ਉਸ ਇਲਾਕੇ ਤੋਂ ਬਹੁਤ ਸੰਗਤ ਆਈ। ਅਮੀਰ ਚੰਦ ਜੀ ਸਾਡੇ ਟੀਮ ਦੇ ਮੈਂਬਰ ਨੇ ਉਸ ਇਲਾਕੇ ਤੋਂ, ਉਹਨਾਂ ਨੇ ਆਪਣੀਆਂ ਗੱਡੀਆਂ ਲਾ ਕੇ, ਬੱਸਾਂ ਲਾ ਕੇ ਉੱਥੋਂ ਸੰਗਤਾਂ ਨੂੰ ਇੱਥੇ ਲੈ ਕੇ ਆਂਦਾ। ਤੇ ਅੱਜ ਵੀ, ਕੱਲ੍ਹ ਵੀ ਕਾਫੀ ਮੈਂਬਰ ਸੀ ਜਿਹੜੇ ਅੱਖਾਂ ਦੇ ਕੈਂਪ ਦੇ ਵਿੱਚ ਆਪਰੇਸ਼ਨ ਹੋਇਆ, ਜਿਨ੍ਹਾਂ ਦੇ ਫਿਰੋਜ਼ਪੁਰ ਏਰੀਏ ਦੇ ਸੀਗੇ। ਅੱਜ ਵੀ ਮਾਤਾ ਜੀ ਤੁਹਾਡਾ ਕਿੱਥੋਂ ਏਰੀਆ?
ਸੁਧਾਰ ਜੀ।
ਸੁਧਾਰ ਤੋਂ ਆ, ਲੁਧਿਆਣਾ ਜ਼ਿਲ੍ਹਾ ਹੈ ਨਾ। ਤੁਸੀਂ ਮਾਂ?
ਮੈਂ ਸੇਵਾ ਲਈ ਆਈ ਸੀ ਜੀ ਗੋਬਿੰਦਗੜ੍ਹ ਤੋਂ।
ਗੋਬਿੰਦਗੜ੍ਹ ਤੋਂ ਆ ਮੇਰੀ ਮਾਂ।
ਹਾਂਜੀ।
ਤੁਸੀਂ ਭੈਣੇ?
ਉਹ ਮੁੱਲਾਂਪੁਰ ਜੀ।
ਮੁੱਲਾਪੁਰ ਤੋਂ ਆ। ਤੁਸੀਂ ਮਾਂ?
ਲੁਧਿਆਣੇ ਸ਼ਿਮਲਾਪੁਰੀ ਤੋਂ ਵੀਰੇ।
ਲੁਧਿਆਣੇ ਸ਼ਿਮਲਾਪੁਰੀ ਤੋਂ ਮਾਂ। ਹਾਂਜੀ, ਤੁਸੀਂ ਮਾਂ? ਮਲੇਰਕੋਟਲੇ ਤੋਂ ਮਾਂ। ਹਾਂਜੀ, ਤੁਸੀਂ?
ਹਾਂਜੀ, ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ ਮੇਰੀ ਮਾਂ। ਮਾਂ ਦੀ ਬੇਟੀ ਦਾ ਟ੍ਰੀਟਮੈਂਟ ਵੀ ਚੱਲਦਾ ਇੱਥੇ ਸਾਡੇ ਕੋਲੇ, ਬੇਟੇ ਦਾ ਵੀ ਚੱਲਦਾ।
ਹਾਂਜੀ, ਬੇਟੇ ਦਾ ਵੀ
ਹਾਂਜੀ ਮਾਂ, ਤੁਸੀਂ ਕਿੱਥੋਂ?
ਲੜਤੋਂ ਤੋਂ ਜੀ।
ਲੜਤੋਂ ਤੋਂ ਆ ਮਾਂ। ਤੂੰ ਭੈਣੇ?
ਲੜਤੋਂ ਤੋਂ ਹੈ ਜੀ।
ਲੜਤੋਂ ਤੋਂ ਮੇਰੀ ਭੈਣ। ਤੁਸੀਂ ਮਾਂ? ਹਸਨਪੁਰ ਤੋਂ ਆ ਬੇਬੇ। ਹਾਂਜੀ ਭੈਣੇ?
ਲੋਹਾਰਾ ਪਿੰਡ ਸੀ।
ਲੋਹਾਰੇ ਪਿੰਡ ਤੋਂ, ਜਿਉਂਦੇ ਵਾ। ਹਾਂ ਮਾਂ?
ਪੱਕੀ ਪਿੰਡ ਤੋਂ।
ਮੈਂ
ਪੱਕੀ ਪਿੰਡ ਗੰਗਾ ਨਗਰ ਵਾਲੀ ਜਿਹੜੀ ਆ ਮਲੋਟ ਤੋਂ ਅਗਲੇ ਤੇ।
ਗੰਗਾ ਨਗਰ ਰਾਜਸਥਾਨ ਤੋਂ?
ਨਹੀਂ, ਮਲੋਟ ਦੇ ਅਗਲੇ ਬੰਨੇ।
ਹਾਂ, ਮਲੋਟ ਦੇ ਅਗਲੇ ਬੰਨੇ ਰਾਜਸਥਾਨ। ਹਾਂਜੀ ਭੈਣੇ?
ਅਸੀਂ ਮੱਲਾ ਵਾਲੇ।
ਮੱਲਾਂ ਵਾਲੇ ਤੋਂ, ਫਿਰੋਜ਼ਪੁਰ ਤੋਂ। ਹਾਂਜੀ ਬਾਪੂ ਜੀ?
ਗਾਜੀਆਣੇ ਤੋਂ।
ਗਾਜੀਆਣਾ ਜ਼ਿਲ੍ਹਾ ਪੈਂਦਾ ਤੁਹਾਨੂੰ, ਨਿਹਾਲ ਮੋਗਾ ਪੈ ਗਿਆ ਹਨਾ।
ਨਿਹਾਲ ਸਿੰਘ ਵਾਲਾ। ਜ਼ਿਲ੍ਹਾ, ਹਾਂ, ਮੋਗਾ ਪੈਂਦਾ।
ਹਾਂਜੀ ਬਾਪੂ ਜੀ ਤੁਹਾਡਾ?
ਸਾਡਾ ਫਿਰੋਜ਼ਪੁਰ ਜ਼ਿਲ੍ਹਾ ਪੈ ਗਿਆ ਜੀ।
ਫਿਰੋਜ਼ਪੁਰ ਜ਼ਿਲ੍ਹਾ ਪੈਂਦਾ ਬਾਪੂ। ਤੁਹਾਡਾ ਵੀ ਜੀ?
ਅਸੀਂ ਜੀ ਲੁਧਿਆਣਾ ਗਿੱਲਾ ਗਿੱਲ ਪਿੰਡ ਆ ਜੀ।
ਗਿੱਲ ਪਿੰਡ, ਲੁਧਿਆਣਾ ਜ਼ਿਲ੍ਹਾ। ਤੁਸੀਂ ਵੀ ਜੀ?
ਲੁਹਾਰਾ।
ਲੋਹਾਰੇ ਤੋਂ, ਲੁਧਿਆਣੇ ਤੋਂ। ਬਾਪੂ ਜੀ ਤੁਸੀਂ?
ਬਰਨਾਲੇ ਤੋਂ।
ਬਰਨਾਲੇ ਤੋਂ, ਲੋਹਗੜ੍ਹ ਲੁਧਿਆਣਾ। ਹਾਂਜੀ ਬਾਪੂ ਜੀ?
ਬੱਦਰੀ ਕਲਾਂ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਮੋਗਾ। ਹਾਂਜੀ ਬਾਪੂ ਜੀ ਤੁਹਾਡਾ ਪਿੰਡ ਕਿਹੜਾ?
ਮੱਲਾਂ ਵਾਲਾ।
ਮੱਲਾਂ ਵਾਲਾ।
ਮੱਲਾਂ ਵਾਲਾ।
ਮੱਲਾਂ ਵਾਲਾ।
ਗਾਲੋ ਕਲਾਂ ਜੀ।
ਗਾਲਬ ਕਲਾਂ।
ਛੰਨਾ ਜੀ ਪਟਿਆਲਾ।
ਪਟਿਆਲਾ ਛੰਨਾ। ਹਾਂਜੀ।
ਲੁਧਿਆਣੇ ਜੀ ਪੈਂਦਾ ਜੀ।
ਲੁਧਿਆਣੇ ਚ ਬਾਈ। ਹਾਂਜੀ ਬਾਈ?
ਲੁਧਿਆਣਾ।
ਲੁਧਿਆਣਾ। ਹਾਂਜੀ ਬਾਪੂ? ਬੀਰਮੀ ਪਿੰਡ ਲੁਧਿਆਣਾ।
ਮੈਂ ਰੋਪੜ ਤੋਂ ਜੀ।
ਰੋਪੜ ਤੋਂ ਬਾਪੂ। ਫਿਰੋਜ਼ਪੁਰ ਤੋਂ।
ਮਮਦੋਟ ਫਿਰੋਜ਼ਪੁਰ ਤੋਂ ਜੀ।
ਮਮਦੋਟ ਫਿਰੋਜ਼ਪੁਰ ਤੋਂ। ਵਾਹ ਜੀ ਵਾਹ। ਦੇਖੋ, ਇਹ ਸਾਡੇ ਸਾਰੇ ਮੈਂਬਰ ਆ, ਮਾਤਾਵਾਂ ਤੇ ਬਾਪੂ ਬਜ਼ੁਰਗ, ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਹੋਏ ਆ, ਬਿਲਕੁਲ ਤੰਦਰੁਸਤੀ ਦੇ ਨਾਲ, ਬਿਲਕੁਲ ਜ਼ਿੰਮੇਵਾਰੀ ਦੇ ਨਾਲ ਅਸੀਂ ਬਾਪੂ ਬਜ਼ੁਰਗਾਂ ਨੂੰ ਆਪਣੇ ਘਰਾਂ ਨੂੰ ਭੇਜ ਰਹੇ ਹਾਂ। ਬਿਲਕੁਲ ਠੀਕ ਨੇ, ਰਿਪੋਰਟਾਂ ਵੀ ਬਿਲਕੁਲ ਨਾਰਮਲ ਆਈਆਂ, ਸਾਰਿਆਂ ਦੇ ਚੈੱਕਅਪ ਹੋ ਚੁੱਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।